ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਪੂਰਾ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਜੀ।
ਨੇੜੇ ਪਿੰਡ ਬਾਈ?
ਨੇੜੇ ਖੋਖਰ ਰਹਿ ਜਾਂਦਾ ਜੀ, ਰਾੜ ਤੇ ਬੱਲੋ।
ਮੋਬਾਈਲ ਨੰਬਰ ਬੋਲ ਦਿਓ।
98761 ਜੀ 24670।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਜੀ।
ਕਦੋਂ ਸੂਈ ਹੈ ਬਾਈ?
ਇਹ ਤੜਕੇ ਸੂਈ ਸਵੇਰ ਜੀ 8 ਵਜੇ।
8 ਵਜੇ।
ਹਾਂ, ਜੇਰ ਪੈ ਗਈ, ਆਪਣੇ ਕੋਲ ਵੀਡੀਓ ਹੈਗੀ ਜੀ।
ਜੇਰ ਪੈ ਗਈ? ਬਸ ਠੀਕ ਆ।
ਤੜਕੇ ਦੁੱਧ ਚੋਤਾ ਜੀ ਆਪਾਂ ਦਾ 5 ਕਿਲੋ। ਤੇ ਠੰਡੀ ਸੀਲ ਵਾਧੂ ਹੈ ਜੀ, ਨਹੀਂ ਆਇਆ ਜਿਵੇਂ ਮਰਜ਼ੀ ਥੱਲੇ ਬਹਿ ਜਾਓ ਜੀ ਐਂ।
ਲੈ ਜਿਵੇਂ ਮਰਜ਼ੀ ਬੈਠਾ ਰਹੇ। ਲੈ ਕਿਆ ਬਾਤ ਆ, ਪੂਰੀ ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਧਾਰਾ ਮਾਰ ਕੇ ਲਿਆਵਾਂਗੇ ਆਪਾਂ।
ਬੱਚਾ ਕੀ ਆ ਬਈ ਮਗਰ?
ਬੱਚਾ ਜੀ, ਆਹ ਦੇਖੋ ਨਾੜੂਆ ਗਿੱਲਾ ਹੀ ਪੈ ਜਾਵਾ ਤੜਕੇ।
ਬੱਚਾ, ਬੱਚਾ ਚ ਠੀਕ ਆ ਬਈ, ਬੱਚਾ ਬੱਚਾ ਬਈ ਨਾੜੂਆ ਨਾਲ ਹੀ ਆ। ਤੇ ਕੱਦ ਵੱਡ ਵੈੜ ਦਾ ਚੰਗਾ ਗਾ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ ਬਈ, ਚੰਗੀ ਆ ਵੈੜ, ਸੁਨੱਖੀ ਆ।
ਸੋਹਣੀ ਬਹੁਤ ਆ ਜੀ, ਮੂੰਹ ਮਾ ਦੇਖੋ
ਤੇ ਬੌਲਾ ਵੀ ਬਾਈ ਨੇ ਚੰਗਾ ਦੱਸਿਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਹੈ?
ਦੁੱਧ ਦੇਣਾ ਚਾਹੀਦਾ ਜੀ 20 ਦੇ ਆਸੇ ਪਾਸੇ ਬੈਠ ਨੂੰ। ਆ
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੈੱਕ ਕਰਵਾਉਂਦੇ ਆ ਬਈ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਲੇਵੇ ਦਾ ਸਹੀ ਗੱਲ ਆ, ਕੋਈ ਅੰਤ ਹੀ ਨਹੀਂ।
ਲੇਵਾ ਲੂਆ ਤਾਂ ਕੋਈ ਅੰਤ ਹੀ ਨਹੀਂ। ਹਾਂ ਥਣ ਜੀ, ਥਣ ਬੱਚੀ ਦਾ
ਕਿਆ ਬਾਤ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਹਲੀ ਕੂਨੀ ਹੈ ਜੀ ਹੁੰਦਾ। ਇੱਥੇ ਬੈਠਾ ਹੈ, ਲੈ ਭਰੋਸੀ ਜਾਊ ਜੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਮਾੜਾ ਮੋਟਾ ਬੱਚੇ ਬੱਚੇ ਦਾ ਸਕਦੀ ਦੇਖੋ ਜੀ,
ਸਹੀ ਗੱਲ ਆ। ਤੋਰਾ ਤਾਰਾ ਦੇਖੋ, ਕਮਾਲ ਆ ਹਨਾ।
ਦੇਖੇ ਹੀ ਕੋਈ ਨਹੀਂ ਬੱਚੀ ਦਾ ਜੀ।
ਮੈਂ ਕਹਿੰਦਾ ਕਿਆ ਬਾਤ ਆ। ਵੱਡੀ ਗੱਲ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਜਮੀ ਨਹੀਂ ਬਈ ਇੱਧਰ ਦਾ ਆਰਡਰ ਥਣ ਨੇੜਾ ਥਣ ਚਾਰੇ।
ਠੀਕ ਆ, ਆਰਡਰ ਬੜਾ ਕਮਾਲ ਆ ਹਨਾ।
ਹਾਂ ਥੱਲੇ ਥੱਲੇ ਲੈ ਦਿਖਾ ਦੇ, ਲੈ ਲੈ ਜੀ ਉੱਧਰ ਦੇਖੋ ਜੀ, ਕੂਨੀ ਦਾ ਬਾਹਲੀ ਹੈ ਜੀ।
ਠੀਕ ਆ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਕਹੀਂ। ਸਹੀ ਗੱਲ ਆ ਬਾਈ, ਫੇਸ ਫੂਸ ਬਹੁਤ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ।
ਧੁੱਪੇ ਖੜੀ ਰਹੇ, ਧੁੱਪ ਨਹੀਂ ਮੰਨਦੀ ਜੀ। ਜਰਸੀ ਦਾ ਕ੍ਰਾਸ ਆ ਗਿਆ ਜੀ।
ਠੀਕ ਆ, ਜਰਸੀ ਦਾ ਕ੍ਰਾਸ ਆ ਗਿਆ ਨਾ। ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਇਹਦਾ ਲੈਣ ਦੇ 75,000 ਆ ਜੀ, ਮਾਨਤਾਨ ਕਰਦੇ ਹਾਂ ਜੀ।
ਮਾਨਤਾਨ ਹੋ ਜਾ 75,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਸੁਨੱਖੀ ਆ ਬਾਈ ਵੈੜ, ਕੱਦ ਵੱਡ ਵੀ ਚੰਗਾ, ਰੰਗ ਰੂਪ ਚੰਗਾ।
ਕੱਦ ਦੇਖੋ ਜੀ, ਮੇਰੇ ਇੱਥੋਂ ਤੱਕ ਆਉਂਦੀ ਹੈ।
ਕੱਦ ਚੰਗਾ, ਸਹੀ ਗੱਲ ਆ। ਮੋੜ ਲੈ ਬਾਈ। ਚਵਾਈ ਚੁਵਾਈ ਤਾਂ ਓਕੇ ਹੋਊ ਨਾ?
ਮਹਾ ਇੱਕ ਨੰਬਰ ਆ ਜੀ, ਜੇ ਆਈ ਮੰਗਾ ਲਿਆ ਆਪਣੀ ਤਾਂ ਵੀ ਜ਼ਿੰਮੇਵਾਰੀ ਹੈ ਜੀ।
ਠੀਕ ਆ ਬਾਈ, ਚਵਾਈ ਚੁਵਾਈ ਬਾਈ ਕਹਿੰਦਾ ਓਕੇ ਆ।
ਹਾਂ
ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਬਿਲਕੁਲ।
ਬੱਚਾ ਲਾ ਕੇ ਆਪਾਂ ਧਾਰਾਂ ਹੀ ਮਾਰਦੇ ਮਾਰਨੀ ਜੀ, ਮਾਰਦੇ ਅਗਲੇ ਨੂੰ ਯਕੀਨ ਨਹੀਂ ਆਉਂਦਾ।
ਹਾਂ ਮਾਰ ਦੋ, ਧਾਰਾ ਮਾਰ ਦੋ ਕੋਈ ਨੀ।
ਹੈਰੀ ਓਏ ਦੇਖੋ ਜੀ ਬਾਈ, ਬਾਹਲੀ ਠੰਡੀ ਹੈ ਜੀ, ਚੋਣ ਚੂਣ ਦਾ ਲੱਤ ਵੀ ਨਹੀਂ ਲਿਆਉਂਦੀ ਜਮਾਂ ਇਹ।
ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਨਾ ਬਾਈ। ਠੀਕ ਆ, ਚੋਣ ਬੜਾ ਠੀਕ ਹੈ ਲੈ।
ਬੜਾ ਜਵਾਕ ਚੋਈ ਹਾਂ,
ਕਿਆ ਬਾਤ ਆ ਬਈ, ਚਵਾਈ
ਫੁੱਲ ਗਾਰੰਟੀ ਆਈ ਹੁਣ ਵੀ ਲਓ।
ਸਹੀ ਗੱਲ ਆ ਲੈ।
ਮੂਹਰਲੇ ਥਣ
ਚਵਾਈ ਦੇਖੋ ਤੁਸੀਂ ਵਰਦੀ ਬਈ, ਕਿਆ ਬਾਤ ਆ।
ਲਓ ਜੀ,
ਗੰਨੇ ਵਰਗੀ ਧਾਰ ਆ ਹਨਾ।
ਲਓ ਹਾਂ,
ਮੈਂ ਕਹਿੰਦਾ ਚੋਣ ਬਹੁਤ ਚੰਗਾ ਬਈ, ਦੁੱਧ ਵੀ ਚਿੱਟਾ ਯਾਰ ਹਨਾ।
ਮਹਾ ਬਾਹਲੀ ਚੰਗੀ
ਪੈਂਟ ਫੂੰਟ ਫੁੱਲ ਆਉਣੀ ਆ ਬਈ।
ਮਹਾ ਗਾਰੰਟੀ ਹੈ ਜੀ ਆਪਣੀ, ਜੇ ਕੋਈ ਬੰਦਾ।
ਸਹੀ ਗੱਲ ਆ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ।
ਤੂੰ ਮਾਰ ਲਾ ਨਾ
ਆਰਡਰ ਆ ਬਈ ਜਿਹੜਾ ਕਮਾਲ ਦਾ।
ਮਾਰ ਦੇ ਆਪਣੇ ਜਵਾਕ ਨੂੰ।
ਐ ਬਾਈ, ਭਾਵਾਂ ਦੀ ਜਵਾਕ ਚੋਈ ਚੱਲੇ, ਕੋਈ ਚੱਕਰ ਹੀ ਨਹੀਂ। ਜਵਾਕ ਵੀ ਧਾਰਾਂ ਦੇਖੋ ਲੈ, ਚਵਾਈ ਪੋਲੀ ਬਹੁਤ ਆ ਨਾ।
ਬਾਹਲੀ ਜੀ ਮਹਾ। ਤੇ ਕੋਈ ਮੰਗਾਉਂਦਾ ਤਾਂ ਵੀ ਗਾਰੰਟੀ ਆਈ ਆਪਣੀ।
ਸਹੀ ਗੱਲ ਆ, ਜਿਵੇਂ ਮਰਜ਼ੀ ਜਵਾਕ ਚੋਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਪੋਲੀ ਪੋਲੀ ਪੂਰੀ ਆ ਬਈ। ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।